ਸਭੀ ਕੋ ਸ੍ਰਿਸ਼ਟੀ ਦੇ ਰਚੇਤਾ ਕੀ ਜੀ ਆ ਰਾਮ ਰਾਮ ਸਤਿ ਸ੍ਰੀ ਅਕਾਲ ਆਦab ਹੈਲਪਫੁਲ ਐਂਜੇ ਵੈਲਫੇਅਰ ਸੁਸਾਇਟੀ ਨਰਸੇਵਾ ਨਾਰਾਇਣ ਸੇਵਾ ਫਰੀ ਡੈਲਸੀ ਸੈਂਟਰ ਮੇਰੇ ਦੋਸਤੋ ਮੈਂ ਹੁਣੀ ਨਾ ਇੱਕ ਨਿਊਜ਼ ਦੇਖ ਰਿਹਾ ਸੀ ਜਾਨੇ ਤੇਸੀ ਵਾਲੇ ਨੇ ਪਾਈ ਹੈ ਲੱਸੀ ਚੌਕ ਕੇ ਸਭੀ ਦੁਕਾਨੋ ਕੇ ਸੈਂਪਲ ਫੇਲ ਲੁਧਿਆਣਾ ਫੂਲ ਐਂਡ ਸਪਲਾਈ ਵਿਭਾਗ ਸੇਤ ਅਧਿਕਾਰੀ ਡਾਕਟਰ ਅਮਰਜੀਤ ਕੋਰ ਕਾ ਖੁਲਾਸਾ ਜਿਹੜਾ ਲక్ష్ਮੀ ਚੌਕ ਚ ਪਨੀਰ ਲੱਸੀ ਦੁੱਧ ਸਾਰਾ ਡੁਪਲੀਕੇਟ ਵਿਕ ਰਿਹਾ ਸੀ ਪਤਾ ਨਹੀਂ ਕਿੱਸੇ ਤੇ ਮੇਰੇ ਕੋ ਦੋਸਤੋ ਆ ਵੀਡੀਓ ਨੂੰ ਵੱਧ ਤੋਂ ਵੱਧ ਸੇਰੇ ਮੇਰੇ ਲਈ ਨਹੀਂ ਆਪਣੇ ਬੱਚਿਆਂ ਲਈ ਆ ਕਿਡਨੀ ਵਾਲੇ ਮਰੀਜ਼ ਦੇਖ ਲੋ ਤੁਹਾਡੇ ਬਦੌਲਤ ਇਹ ਜਿਹੜਾ ਨਕਲੀ ਮਾਲ ਖਾ ਖਾ ਕੇ ਕਿਡਨੀਆਂ ਖਰਾਬ ਹੋਈਆਂ ਇਹ ਦੇਖ ਲੋ ਸ਼ਰਮ ਕਰਿਆ ਕਰੋ ਮੈਂ ਕਹਿ ਰਿਹਾ ਮਿਲਾਵਟਾਂ ਲੈ ਸ਼ਰਮ ਕਰਿਆ ਕਰੋ ਤੁਸੀਂ ਨਾ ਲੋਕਾਂ ਨੂੰ ਮਿਲਾਵਟੀ ਚੀਜ਼ ਖਵਾ ਖਵਾ ਕੇ ਡੈਂਸਿਸ ਤੇ ਕੈਨਸਰਾਂ ਤੇ ਹਾੜਾਂ ਤੇ ਕੋਈ ਸ਼ਰਮ ਕਰੋ ਯਾਰ ਪਹਿ ਨਾਲ ਲੈ ਜਾਣਾ ਮਰ ਮੁਗ ਗਿਆ ਇੱਥੇ ਰਹਿ ਜਾਣਾ ਹੈ ਸਾਡੇ ਜਿਹੜੇ ਹੈਲਥ ਵਿਭਾਗ ਦੇ ਡਾਕਟਰ ਅਮਰਜੀਤ ਗੌਰ ਸੀਗੇ بڑے ਹੁਨਾਰ ਨੇ ਔਰ ਬੜੇ ਸੂਝਵਾਨ ਨਾਲ ਦੇਖੋ ਉਸ ਚੋਕ ਚ ਕਿੰਨੀ ਲੱਸੀ ਵਿਕਦੀ ਆ ਕਿੰਨਾ ਦੁੱਧ ਔਰ ਕਿੰਨਾ ਪਨੀਰ ਜਿੰਨੇ ਵੀ ਵੱਡੇ ਵੱਡੇ ਜਿੰਨੇ ਵੀ ਆ ਦਕੰਦਾਰ ਹੈਗੇ ਹਲਵਾਈ ਆ ਮੈਂ ਨਾਮ ਨਹੀਂ ਲੈਣਾ ਚਾ ਰਿਹਾ ਜੇ ਮੈਂ ਨਾਮ ਲਿਆਂਗਾ ਨਾ ਸਾਰਿਆਂ ਦੀ ਬੋਲਾ ਖੁੱਲ ਜਾਣੀ ਆ ਔਰ ਵੱਡੇ ਵੱਡੇ ਜਿੰਨੇ ਵੀ ਪੈਲਸ ਹੈ ਉੱਥੇ 150 ਰੁਪਏ ਕਿਲੋ ਵਾਲਾ ਪਨੀਰ ਜਾਂਦਾ 300 ਰੁਪਏ ਮੈਂ ਕਹਿੰਦਾ ਦੁੱਧਾ ਪਨੀਰ ਕੱਢ ਲੋ 300 ਤੋਂ ਵੀ ਉੱਪਰ ਪੈਂਦਾ ਹੈਗਾ ਔਰ ਮੈਂ ਇਹ ਗੱਲ ਪਹਿਲਾਂ ਮੈਂ ਸਿਵਲ ਸਰਜਨ ਲੁਧਿਆਣੇ ਨੂੰ ਵੀ ਕੀਤੀ ਸੀ। ਉਹ ਤੁਹਾਨੂੰ ਮੈਂ ਦੱਸਦਾ ਜਿਹੜਾ ਇਹ ਕੇਕ ਆ ਰਿਹਾ ਹੈਗਾ ਬਰਥਡੇ ਵਾਲਾ ਕੇਕ ਉਹ ਤਾਂ ਮੂਹਣੀ ਸੁੰਦੀ ਹੈਗੀ। ਮੇਰੇ ਦੋਸਤੋ ਆ ਕੇਕ ਵੀ ਕੱਟਨੇ ਬੰਦ ਕਰ ਦਿਓ। ਫਰੂਟ ਕੇਕ ਲਿਆਓ। ਅਸੀਂ ਵੀ ਬਰਥਡੇ ਕਰਦੇ ਆ ਫਰੂਟ ਕੇਕ ਲਿਆਣੇ ਆਗੇ। ਜਿਹੜਾ ਫਰੂਟ ਕੇਕ ਹੈ ਉਹ ਕੱਟੋ। ਆ ਜਿਹੜਾ ਵਾਈਟ ਵਾਲਾ ਕੇਕ ਹੈ ਮੂਹਣੀ ਸੁੰਦੀ ਹੈ ਜ਼ਹਿਰ ਨੀਰਾ। ਕੈਮੀਕਲ ਇਹ ਨੀਰਾ ਜਾ ਰਹੇ ਆ ਤੁਹਾਨੂੰ ਦੱਸਦਾ। ਜਿਹੜੀ ਮੂਨਿਸ ਹੈ ਕੈਮੀਕਲ ਹੈ ਜਿਹੜਾ ਆਪਣਾ ਰਿਫੈਂਡ ਹੈ ਉਹਦੇ ਵਿੱਚ ਕੈਮੀਕਲ ਪਾ ਕੇ ਉਹ ਬੰਦੀ ਆ ਬੰਦ ਕਰ ਦਿਓ ਮਿਲਾਵਟ ਖੋਰੋ ਆ ਦੇਖੋ ਤੁਹਾਡੀ ਦੇਨ ਆ ਸਾਰੇ ਜਿੰਨੇ ਮਰੀਜ਼ ਪਏ ਨੇ ਮੈਂ ਤੁਹਾਨੂੰ ਦੱਸਦਾ ਆ ਮਿਲਾਵਟੀ ਮਾਲ ਖਵਾ ਖਾ ਕੇ ਕੈਂਸਰ ਦੇ ਮਰੀਜ਼ ਤੁਸੀਂ ਇੱਥੇ ਆਤੇ ਹਾਰਟ ਪੇਸ਼ੈਂਟ ਲਿਆਤੇ ਹੈ ਡਾਇਲਸਿਸ ਦੇ ਮਰੀਜ਼ ਲਿਆਤੇ ਯਾਰ ਸ਼ਰਮ ਕਰਿਆ ਕਰੋ ਮਿਲਾਵਟ ਕਰਦੇ ਜੀ ਦੇ ਲਈ ਤੁਸੀਂ ਆ ਪੈਸਾ ਜੋੜ ਰਿਆ ਨਾ ਬੱਚਿਆਂ ਬੁੱੱਚਿਆਂ ਲਈ ਕਿਸੇ ਨੇ ਨਹੀਂ ਸਾਥ ਦੇਣਾ ਮਰ ਮੁੱਕ ਜਾਓਗੇ ਸਭ ਇੱਥੇ ਰਹਿ ਜਾਣਾ ਹੈਗਾ ਤੁਹਾਨੂੰ ਮੈਂ ਥੋੜਾ ਜਿਹਾ ਨਾ ਸਮਾਜ ਲਈ ਆਪਣੇ ਕੋਈ ਦਾਇਤਵੇ ਹੈਗੇ ਯਾਰ ਉਹ ਕਿਉਂ ਨਹੀਂ ਨਿਭਾਉਂਦੇ ਆਗੇ ਔਰ ਜਲਦੀ ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਜਿਹੜਾ ਇਹ ਬਾਡੇ ਕੇ ਕਿਆ ਉਹਦੇ ਬਾਰੇ ਮੈਂ ਇੱਥੇ ਦੇ ਮੈਡਮ ਸਿਵਲ ਸਰਜਨ ਜਿਹੜੇ ਮੈਡਮ ਨੇ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਸੀਗੀ ਰਮਨਦੀਪ ਜੀ ਬਹੁਤ ਹੁਣ ਨਾਲ ਨੇ ਤੇ ਮੈਂ ਜਲਦੀ ਹੀ ਜਿਹੜੇ ਡਾਕਟਰ ਨੇ ਹੁਣ ਇਹ ਰੇਡ ਮਾਰੀ ਹੈ ਮੈਂ ਉਹਨਾਂ ਨਾਲ ਵੀ ਜਲਦੀ ਮਿਲਾਂਗਾ ਤੇ ਮੈਂ ਸਮਾਜ ਨੂੰ ਇਹ ਕਹਿਣਾ ਚਾਹਨਾ ਹੈਗਾ ਤੁਸੀਂ ਸਾਡਾ ਮੋਬਾਈਲ ਨੰਬਰ ਨੋਟ ਕਰ ਲਓ ਚਲੋ ਜੇ ਕੋਈ ਵੀ ਮਿਲਾਵਟ ਕਰਦਾ ਹੈ ਮੇਰਾ ਮੋਬਾਈਲ ਨੰਬਰ ਨੋਟ ਕਰੋ ਦਾਇਤ ਤੁਹਾਡਾ 98147 98147 32120 ਤੁਸੀਂ ਇਹ ਨੰਬਰ ਤੇ ਮੈਨੂੰ ਤੁਸੀਂ ਕੰਫਰਮ ਕਰੋ ਮੈਂ ਜਾ ਕੇ ਰੇਡ ਮਾਰਾਂਗਾ ਸਿਵਲ ਹਸਪੀਟਲ ਤੋਂ ਸਿਵਲ ਸਰਜਨ ਮੈਡਮ ਨੂੰ ਜਾਂ ਹੈਲਥ ਮੈਡਮ ਨੂੰ ਕਹਿ ਕੇ ਮੈਂ ਰੇਡ ਮਾਰਾਂਗਾ ਤੁਸੀਂ ਲਿਆਓ ਸਾਡੇ ਕੋਲ ਕਿਹੜਾ ਮਿਲਾਵਟ ਕਰਦਾ ਹੈਗਾ ਔਰ ਖਾਸ ਕਰਕੇ ਦੋ ਦਹੀਂ ਪਨੀਰ ਕਿਉਂ ਚ ਮਿਲਾਵਟ ਕਰਨੀ ਬੰਦ ਕਰ ਦੋ ਇੱਕ ਦਿਨ ਆਜਾ ਕਾਲ ਆਊਗਾ ਸਾਰਿਆਂ ਨੂੰ ਲਪੇਟੇ ਲੈ ਕੇ ਤੁਸੀਂ ਖਤਮ ਕਰ ਦੋਗਾ ਯਾਰ ਸ਼ਰਮ ਕਰਿਆ ਕਰੋ ਔਰ ਮੈਂ ਤੁਹਾਨੂੰ ਦੱਸ ਰਿਹਾ ਮੇਰੇ ਦੋਸਤੋ ਕਿਹੜਾ ਗਰਹ ਕਰਤਾ ਬੰਦਾ ਜਦੋਂ ਵੀ ਬਿਮਾਰ ਹੁੰਦਾ ਹੈਗਾ ਆ ਚੀਜ਼ਾਂ ਖਾ ਕੇ ਹੁੰਦਾ ਦੇਖੋ ਪਹਿਲਾਂ ਅਸੀਂ ਸਾਰੇ ਸਿਹਤ ਰਹਿੰਦੇ ਸੀ ਕਿਉਂਕਿ ਪਿਓਰਿਟੀ ਸੀਗੀ ਹੁਣ ਹਰ ਚੀਜ਼ ਚ ਮਿਲਾਵਟ ਹੈ ਵੱਡੇ ਵੱਡੇ ਕੰਪਨੀਆਂ ਮਿਲਾਵਟ ਕਰ ਰਹੀਆਂ ਪਤਾ ਨਹੀਂ ਮੈਂ ਐਮਜੋਨ ਪਤਾ ਨਹੀਂ ਉੱਥੇ ਦੇਸੀ ਕੀ ਹੋਈ ਸਾਰਾ ਡੁਪਲੀਕੇਟ ਨੇ ਸੀਗਾ ਯਾਰ ਕਿੱਥੇ ਲੈ ਕੇ ਜਾਉਂਗੇ ਰੁਪਈਆ ਇਹ ਜਿੱਦੇ ਨਾਲ ਇੱਕ ਪਛਾਲ ਜਾ ਆਣਾ ਨਾ ਸਾਰਿਆਂ ਨੂੰ ਕੰਮ ਕਰ ਦੋਗਾ ਬਾਅਦ 10 20% ਹੀ ਲੋਕ ਰਹਿਣਗੇ ਖਿਆਲ ਕਰ ਲਓ ਉਹ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰੇ ਲਈ ਨਹੀਂ ਜੇ ਆਪਣੇ ਬੱਚਿਆਂ ਨੂੰ ਬਿਮਾਰੀ ਤੋਂ ਬਚਾਣਾ ਹੈਗਾ ਯਾਰ ਕੁਝ ਤਾਂ ਲੋਕ ਐ ਜਿਹਨੇ ਨੇ ਵੀਡੀਓ ਦੇਖਿਆਣਗੇ ਇਗਨੋਰ ਕਰ ਦਿੰਦੇ ਅੱਛੀ ਵੀਡੀਓ ਨੂੰ ਵੀ ਸ਼ਰਮ ਕਰਿਆ ਕਰੋ ਯਾਰ ਮੈਂ ਵੀਡੀਓ ਪਾ ਰਿਹਾ ਤੁਹਾਡੇ ਲਈ ਪਾ ਰਿਹਾ ਆਪਣੇ ਲਈ ਕੋਈ ਪਾ ਰਿਹਾ ਸਾਡੇ ਤਾਂ ਡੈਲਸੀ ਸੈਂਟਰ ਹੈ ਫਰੀ ਆਫ ਕੋਰਸ ਭਾਰਤ ਦਾ ਪਹਿਲਾ ਡੈਲਸੀ ਸੈਂਟਰ ਆ ਬਿਲਕੁਲ ਜਿੱਥੇ ਹਰ ਚੀਜ਼ ਫਿਰੇ ਰਹਿਣਾ ਖਾਣਾ ਪੀਣਾ ਸਭ ਫਿਰੇ ਜਿਹੜਾ ਬਾਰੇ ਮਰੀਜ਼ੋ ਆਣਗੇ ਉਹਨਾਂ ਲਈ ਵੀ ਸਭ ਸਾਧਨ ਸਾਡਾ ਨਿਸਕਾਮ ਸੇਵਾ ਆਸਰਾ ਵਿੱਚ ਉੱਥੇ ਵੀ ਸਭ ਕੁਝ ਫਿਰੇ ਐਵ ਜੀ ਸੰਸਾ ਨਾਲ ਜੁੜੋ ਐਵ ਜੀ ਸੰਸਾ ਨੂੰ ਆਪਣੀ ਡੋਨੇਸ਼ਨ ਦਿਓ ਤਕਰੀਬਨ 125 ਬੱਚਾ ਐਜੂਕੇਸ਼ਨ ਲੈ ਰਿਆ ਇੱਧਰ ਉੱਧਰ ਫਿਰ ਰਿਆ ਆਪਾਂ ਭੇੜਚਾਲ ਧਰਮਾਂ ਦੀ ਆ ਜਿਹੜਾ ਸੰਸਮਾਜ ਹੈ 98% ਆ ਜਿਹੜੇ ਕਥਾਵਾਚਕ ਨੇ ਇਹਨਾਂ ਤੋਂ ਬੱਚੋ ਲੁਧਿਆਣਾ ਵਾਲੇ ਮੈਂ ਬਾਰ ਬਾਰ ਕਹਿਣਾ ਇਹਨਾਂ ਨੇ ਕੁਝ ਨਹੀਂ ਦੇਣਾ ये सब लूट के ले जाएंगे जिथे भी किसी धार्मिक संस्था नु ਤੁਸੀਂ ਬਾਬਿਆਂ ਨੂੰ ਕਿਸੇ ਨੂੰ ਡੇਰੇ ਵਾਲੇ ਨੂੰ ਆਪਣਾ ਫੰਡ ਦਿੰਨੇ ਪੁੱਛੋ ਕਿੰਨੇ ਹਸਪਤਾਲ ਖੋਲੇ ਨੇ ਕਿੰਨੇ ਬੱਚਿਆਂ ਲਈ ਸਕੂਲ ਲਈ ਪੜਾਈ ਲਈ ਤੁਸੀਂ ਸਕੂਲ ਖੋਲੇ ਨੇ ਕਿੰਨੀਆਂ ਯੂਨੀਵਰਸਟੀਆਂ ਖੋਲਿਆ ਨੇ ਕਦੇ ਪੁੱਛਿਆ ਹੈਗਾ ਉਹ ਤੁਹਾਨੂੰ ਬੇਕੂਬ ਬਣਾ ਰਿਹਾ ਹੈ ਔਰ ਤੁਸੀਂ ਬੇਕੂਬ ਬਨ ਰਹੇ ਨੇ ਔਰ ਖਾਸ ਕਰਕੇ ਮੇਰੀ ਬੀਬੀਆ ਮੇਰੀ ਹੱਥ ਜੋੜ ਕੇ ਬੇਨਤੀ ਹੈ ਨਾ ਆਓ ਜੇ ਬਾਬਿਆਂ ਦੇ ਮਗਰ ਲੱਗਿਆ ਕਰੋ ਕਿਉਂਕਿ ਜਦ ਬੀਬੀਆਂ ਲੱਗ ਜਾਂਦੇ ਨੇ ਬੰਦੇ ਵੀ ਤੁਰ ਪੈਂਦੇ ਨੇ ਫਿਰ ਬੱਚੇ ਵੀ ਤੁਰ ਪੈਂਦੇ ਨੇ ਹਾਂ ਏ ਬਾਬਿਆਂ ਤੋਂ ਬੱਚੋ ਆ ਜੀਨ ਦੁਖਿਆਂ ਦੀ ਸੇਵਾ ਕਰੋ ਪਰਮਾਤਮਾ ਇਹਨਾਂ ਚ ਤੁਹਾਨੂੰ ਲੱਭੂਗਾ ਜੇ ਮੇਰੀ ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਕਰਿਓ ਕਮੈਂਟ ਵੀ ਪਾਓ ਜੇ ਕਿਸੇ ਨੇ ਦੋ ਗਾਲਾਂ ਕੱਢਣੀਆਂ ਕੱਢ ਲਿਓ ਉਹ ਤਾਂ ਮੈਨੂੰ ਰੋਜ਼ ਕੱਢਦੇ ਨੇ ਕਿਉਂਕਿ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਗਾਲਾਂ ਹੀ ਮਿਲਦੀਆਂ ਨੇ ਚਲੋ ਕੋਈ ਗੱਲ ਨਹੀਂ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਮੇਰੇ ਲਈ ਨਹੀਂ ਆਪਣੇ ਬੱਚਿਆਂ ਲਈ ਆਪਣੇ ਪਰਿਵਾਰ ਲਈ ਦੋਸਤਾਂ ਲਈ ਇਹ ਵੀਡੀਓ ਸਰਕਾਰ ਤੱਕ ਜਾਵੇ ਹੈਲਥ ਮਨਿਸਟਰ ਤੱਕ ਤਾਂ ਮੈਂ ਭੇਜੀ ਦੇਣੀ ਹੈਗੀ ਮੈਂ ਤੁਹਾਨੂੰ ਦੱਸ ਦਵਾਂ ਠੀਕ ਹੈ ਨਾ ਜਾਹਰ ਜਾਹਰ